ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਸੀ ਨਗਰ ਕੀਰਤਨ ਵੇਖਣ ਵਾਸਤੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਉੱਤੇ ਅੱਜ ਪਿੰਡ ਕੰਧਵਾਲਾ ਹਾਜਰ ਖਾਂ ਵਿਖੇ ਨਗਰ ਕੀਰਤਨ ਕੱਢਿਆ ਗਿਆ, ਜਿੱਥੇ ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਪਹੁੰਚੀਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ। ਅੱਜ ਅਸੀਂ ਤੁਹਾਨੂੰ ਵੀ ਦਿਖਾ ਰਹੇ ਹਾਂ, ਪਿੰਡ ਕੰਧਵਾਲਾ ਹਾਜਰ ਖਾਂ ਵਿਖੇ ਨਗਰ ਕੀਰਤਨ ਕੱਢਿਆ ਗਿਆ। ਪਰਮਾਤਮਾ ਨੇ ਕਿਰਪਾ ਕੀਤੀ, ਸਾਡਾ ਵੀ ਜਾਣ ਦਾ ਸਬੱਬ ਬਣਿਆ। ਤੁਸੀਂ ਵੀ ਸਾਰੇ ਕਰੋ ਜੀ ਦਰਸ਼ਨ ਸੰਗਤਾਂ ਦੇ ਤੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸਾਰੀ ਸੰਗਤ ਨੇ ਬੜੀ ਸ਼ਰਧਾ ਨਾਲ ਸੇਵਾ ਕੀਤੀ। ਕੰਧ ਵਾਲੇ ਦੀਆਂ ਢਾਣੀਆਂ ਉੱਤੇ ਪਕੌੜਿਆਂ ਦਾ ਜਿਹੜਾ ਕਿ ਲੰਗਰ ਲਗਾਇਆ ਗਿਆ। ਸਾਰੀ ਸੰਗਤ ਗੁਰੂ ਸਾਹਿਬ ਦਾ ਇੰਤਜ਼ਾਰ ਕਰਦੀ ਹੋਈ।
ਇੱਥੇ ਆਏ ਨੇ ਨਾ? ਆਏ ਸੀਗੇ ਲੱਗਦਾ।
ਮੈਨੂੰ ਹੋ ਗਿਆ ਚਾਲੀ ਸਾਲ ਇੱਥੇ।
ਉਹ ਤੈਨੂੰ ਸਾਨੂੰ ਸਾਰੀ ਜ਼ਿੰਦਗੀ ਇਹ ਕੰਮ, ਮੈਂ ਜਿਹੜੀ ਗੱਲ ਤੈਨੂੰ ਕਹਿ।
ਚਲੋ ਸੱਤ ਬਚਨ ਬਚਨ ਤੁਰ ਗਿਆ ਸੱਤ।
ਨਸ਼ਾ ਪਾਵੇ, ਜਦੋਂ ਉਹਨੂੰ ਨਾ ਮਿਲਿਆ ਤਾਂ ਸਰੀਰ ਕਾ ਬਲੱਡ ਘਟ ਜਾਣਾ, ਤੁਰਿਆ ਜਾਣਾ ਨਹੀਂ ਕੁਝ ਵੀ ਮੰਜੀ।
ਮੈਂ ਮਾਰਾਂਗੀ ਫਿਰ।
ਮੰਮਾ।
ਪੰਜਾਂ ਪਿਆਰਿਆਂ ਦਾ ਇਹ ਜਥਾ ਪਹੁੰਚਦਾ ਹੋਇਆ। ਪੰਜ ਪਿਆਰੇ ਪਹੁੰਚ ਚੁੱਕੇ ਹਨ। ਸਾਰੀ ਸੰਗਤ ਨੇ ਪੰਜਾਂ ਪਿਆਰਿਆਂ ਦੇ ਦਰਸ਼ਨ ਕੀਤੇ। ਇਸ ਉਪਰੰਤ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਨੂੰ ਲੈ ਕੇ ਆਉਂਦੇ ਹੋਏ ਸਾਰੀ ਸੰਗਤ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ।
ਮੈਂ ਤਾਂ ਫੁੱਲ ਪਾ ਵੀ ਦਿੰਦੇ।
ਇਸ ਤਰ੍ਹਾਂ ਸਾਰੀ ਸੰਗਤ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।